ਫਿਰੋਜ਼ਪੁਰ ਪੁਲਿਸ ਨੇ ਐਨਕਾਊਂਟਰ ਕੀਤਾ ਹੈ। ਪੰਜਾਬ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਕਥਿਤ ਐਨਕਾਊਂਟਰ ਹੋਇਆ ਹੈ। ਦੋਹਾਂ ਪਾਸਿਆਂ ਤੋਂ ਗੋਲੀਬਾਰੀ ਹੋਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਪਿਛਲੇ ਦਿਨੀ ਫਿਰੋਜ਼ਪੁਰ ਦੇ ਵਿੱਚ ਸ਼ਰੇਆਮ ਗੋਲੀਬਾਰੀ ਹੋਈ ਸੀ, ਜਿਸ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਸੀ। ਇਸ ਉਪਰੰਤ ਪੁਲਿਸ ਨੇ ਕਾਰਵਾਈ ਕਰਦਿਆਂ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਹੈ। ਲਗਾਤਾਰ ਪੁਲਿਸ ਇਹਨਾਂ ਦੀ ਭਾਲ ਵਿੱਚ ਸੀ, ਕਿਉਂਕਿ ਇਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਸੀ ਅਤੇ ਮਾਹੌਲ ਨੂੰ ਖਰਾਬ ਕਰਨ ਦੀ ਜੋ ਕੋਸ਼ਿਸ਼ ਕੀਤੀ, ਮਾਹੌਲ ਖਰਾਬ ਵੀ ਕੀਤਾ, ਉਸ ਨੂੰ ਲੈ ਕੇ ਪੁਲਿਸ ਲਗਾਤਾਰ ਇਹਨਾਂ ਦੀ ਭਾਲ ਕਰ ਰਹੀ ਸੀ। ਆਖਰਕਾਰ ਪੁਲਿਸ ਨੇ ਰਾਤ ਨੂੰ ਇਹਨਾਂ ਬਦਮਾਸ਼ਾਂ ਨੂੰ ਘੇਰ ਲਿਆ ਅਤੇ ਗ੍ਰਿਫਤਾਰ ਕੀਤਾ ਹੈ। ਤਿੰਨ ਬਦਮਾਸ਼ ਫੱਟੜ ਦੱਸੇ ਜਾ ਰਹੇ ਨੇ। 2 ਦਿਨ ਪਹਿਲਾਂ ਫਿਰੋਜ਼ਪੁਰ ਸ਼ਹਿਰ ਦੇ ਭੀੜ-ਭਾੜ ਭਰੇ ਇਲਾਕੇ ਦੇ ਵਿੱਚ ਮੱਖੂ ਗੇਟ ਦੇ ਕੋਲ ਸ਼ਰੇਆਮ ਫਾਇਰਿੰਗ ਕਰਨ ਵਾਲੇ ਸ਼ੂਟਰਾਂ ਨੂੰ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕਰ ਲਿਆ। ਤਿੰਨ ਜਣੇ ਫੱਟੜ ਦੱਸੇ ਜਾ ਰਹੇ ਨੇ। ਇਸ ਮਾਮਲੇ ਵਿੱਚ ਆਸ਼ੂ ਮੋਂਗਾ ਦੀ ਮੌਤ ਹੋਈ ਸੀ। ਫਾਇਰਿੰਗ ਦਾ ਵੀਡੀਓ ਸਾਹਮਣੇ ਆਇਆ ਸੀ। ਐਨਕਾਊਂਟਰ ਦੀ ਡੀਆਈਜੀ ਹਰਮਨਬੀਰ ਸਿੰਘ ਗਿੱਲ ਨੇ ਜਾਣਕਾਰੀ ਦਿੱਤੀ ਹੈ। ਫਿਰੋਜ਼ਪੁਰ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਟੀਮ ਨੇ ਫਿਰੋਜ਼ਪੁਰ ਮੋਗਾ ਰੋਡ ਤੇ ਪਿੰਡ ਰੱਤਾ ਖੇੜਾ ਸੇਮ ਨਾਲੇ ਦੇ ਕੋਲ ਤਿੰਨ ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਕਥਿਤ ਤੌਰ ਤੇ ਪੁਲਿਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਨੇ ਆਪਣੇ ਬਚਾਅ ਦੇ ਲਈ ਜਵਾਬੀ ਫਾਇਰਿੰਗ ਕੀਤੀ, ਜਿਸ ਵਿੱਚ ਤਿੰਨ ਸ਼ੂਟਰਾਂ ਨੂੰ, ਯਾਨੀ ਕਿ ਇਹਨਾਂ ਬਦਮਾਸ਼ਾਂ ਨੂੰ ਗੋਲੀ ਲੱਗੀ ਹੈ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਇਸ ਬਾਬਤ ਪੂਰੀ ਜਾਣਕਾਰੀ ਦਿੱਤੀ ਹੈ। ਕਿ ਕੁਝ ਕਿਹਾ, ਉਹ ਜ਼ਰੂਰ ਸੁਣਦੇ ਹਾਂ।
ਕੱਲ ਜਿਹੜਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਕਤਲੋ ਗਾਰਤ ਕੀਤੀ ਗਈ ਔਰ ਇੱਕ ਕਤਲ ਕੀਤਾ ਗਿਆ, ਉਹਦੇ ਵਿੱਚ ਅੱਜ ਫਿਰੋਜ਼ਪੁਰ ਪੁਲਿਸ ਨੂੰ ਨਾਲ ਕਾਊਂਟਰ ਇੰਟੈਲੀਜੈਂਸ ਫਿਰੋਜ਼ਪੁਰ ਵਿੰਗ ਇੱਕ ਕੰਬਾਈਨਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ। ਜਦੋਂ ਰੱਤਾ ਖੇੜਾ ਸੇਮ ਨਾਲਾ, ਥਾਣਾ ਘੱਲ ਖੁਰਦ, ਇੱਥੇ ਨਾਕਾ ਲਾਇਆ ਸੀਗਾ ਔਰ ਇਹਨੂੰ ਚੇਸ ਕਰ ਰਹੀਆਂ ਸੀ ਇਹਨਾਂ ਤਿੰਨੇ ਮੁਲਜ਼ਮਾਂ ਨੂੰ ਸਾਡੀਆਂ ਪਾਰਟੀਆਂ। ਉਹਦੇ 'ਚ ਜਦੋਂ ਇਹ ਅੱਗੇ ਨਾਕੇ ਤੇ ਆਏ ਨੇ ਇਸ ਨਾਲੇ ਇਹਦੇ ਸੇਮ ਨਾਲੇ ਦੇ ਉੱਤੇ, ਤੇ ਇਹਨਾਂ ਨੂੰ ਜਦੋਂ ਪੁਲਿਸ ਨੇ ਰੋਕਣ ਲਈ ਵਾਰ-ਵਾਰ ਅਪੀਲ ਕੀਤੀ ਤਾਂ ਇਹਨਾਂ ਪੁਲਿਸ ਦੇ ਉੱਤੇ ਜਿਹੜਾ ਹੈਗਾ ਫਾਇਰਿੰਗ ਕਰਨੀ ਸ਼ੁਰੂ ਕਰਤੀ। ਜਦੋਂ ਪੁਲਿਸ ਪਾਰਟੀ ਨੇ ਰਿਟੈਲੀਏਟ ਕੀਤਾ ਤਾਂ ਇਹਨਾਂ ਦੇ ਵਿੱਚ ਤਿੰਨ ਜਾਣੇ, ਇਹਦੇ 'ਚ ਇੱਕ ਸੋਨੂ, ਗੁਰਜਿੰਦਰ ਤੇ ਇੱਕ ਅਮਰਜੀਤ, ਗੁਰਜਿੰਦਰ ਅਲਿਆਸ ਘੋੜਾ, ਇਹ ਤਿੰਨੇ ਜਿਹੜੇ ਮੇਨ ਸ਼ੂਟਰ ਸੀਗੇ ਕੱਲ ਵਾਲੇ ਇਨਸੀਡੈਂਟ ਦੇ ਵਿੱਚ। ਔਰ ਇਹਨਾਂ ਤਿੰਨਾਂ ਦੇ ਜਿਹੜਾ ਹੈਗਾ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ, ਇੱਕ ਦੇ ਦੋ ਗੋਲੀਆਂ ਵੱਜੀਆਂ, ਇੱਕ ਦੇ ਇੱਕ ਵੱਜੀ ਔਰ ਇੱਕ ਦੇ ਵੀ ਤੀਸਰੇ ਦੇ ਵੀ ਇੱਕ ਵੱਜੀ। ਸੋ ਇਹ ਜ਼ਖਮੀ ਹੋ ਗਏ। ਇਹਨਾਂ ਨੂੰ ਪੁਲਿਸ ਨੇ ਜਿਹੜਾ ਹੈਗਾ ਉਹ ਕਾਬੂ ਕੀਤਾ। ਇਹਨਾਂ ਕੋਲੋਂ ਚਾਰ ਪਿਸਟਲ ਰਿਕਵਰ ਹੋਏ।
ਔਰ ਕੱਲ੍ਹ ਵਾਲੀ ਜਿਹੜੀ ਵਾਰਦਾਤ ਸੀਗੀ, ਉਹਦੇ 'ਚ ਵਰਤੀ ਗਈ ਵਾਈਟ ਰੰਗ ਦੀ ਸਕੂਟੀ ਔਰ ਮੋਟਰਸਾਈਕਲ, ਉਹ ਵੀ ਪੁਲਿਸ ਨੇ ਰਿਕਵਰ ਕਰ ਲਿਆ। ਔਰ ਇਹਨਾਂ ਦੇ ਜਿਹੜੇ ਸਹਿਯੋਗੀ ਸੀਗੇ ਇਸ ਵਾਰਦਾਤ ਦੇ ਵਿੱਚ, ਉਹਦੇ 'ਚ ਵੀ ਪੁਲਿਸ ਪਾਰਟੀਆਂ ਜਿਹੜੀਆਂ ਰੇਡ ਕਰ ਰਹੀਆਂ ਔਰ ਜਲਦ ਹੋਰ ਅਰੈਸਟ ਜਿਹੜੀਆਂ ਔਰ ਬਾਕੀ ਦੇ ਜਿਹੜੇ ਹੋਰ ਮੁਲਜ਼ਮ ਆ ਜਾਂ ਹੋਰ ਇਹਨਾਂ ਦੇ ਵੈਪਨ ਕੋਈ ਰਹਿ ਗਏ ਆ, ਉਹ ਸਾਰਿਆਂ ਨੂੰ ਹੀ ਫੜਿਆ ਜਾਊਗਾ, ਰਿਕਵਰੀਜ਼ ਕੀਤੀਆਂ ਜਾਊਗਾ। ਔਰ ਇਹਨਾਂ ਦਾ ਟੋਟਲ ਇਸ ਗੈਂਗ ਦਾ ਜਿਹੜਾ ਉਹ Firozpur Police, counter intelligence, Punjab Police ਸਫਾਇਆ ਕਰੂਗਾ।
ਸਰ, ਰਾਤ ਨੂੰ 11:30 ਤੋਂ 12 ਦੇ ਵਿੱਚ ਵਿੱਚ ਮੇਰੇ ਕੋਲੇ ਤਿੰਨ ਪੇਸ਼ੈਂਟ ਆਏ ਹੈਗੇ ਆ। ਇੱਕ ਦਾ ਨਾਮ ਅਮਰਜੀਤ ਹੈ, ਸੋਨੂ ਤੇ ਗੁਰਜਿੰਦਰ ਹੈ, ਜਿਨ੍ਹਾਂ ਦੇ ਕੁਝ ਜੋ ਵੀ ਇੰਜਰੀਜ਼ ਹੋਈਆਂ ਹੈਗੀਆਂ, ਉਹਨਾਂ ਨੂੰ ਆਪਾਂ ਫਸਟ ਏਡ ਟਰੀਟਮੈਂਟ ਦੇ ਕੇ ਪੇਸ਼ੈਂਟ ਨੂੰ ਵਾਰਡ ਦੇ ਵਿੱਚ ਐਡਮਿਟ ਕਰ ਦਿੱਤਾ ਹੈਗਾ। ਅਗਲੀ ਕਾਰਵਾਈ ਚੱਲ ਰਹੀ ਹੈਗੀ।
ਉਹਨਾਂ ਦਾ ਇਲਾਜ ਚੱਲ ਰਿਹਾ ਸਰ ਇੱਥੇ?
ਇਲਾਜ ਚੱਲ ਰਿਹਾ, ਇੱਥੇ ਹੀ ਚੱਲ ਰਿਹਾ ਇਲਾਜ।
ਕੀ ਨਾਮ ਹੈ ਸਰ ਤੁਹਾਡਾ ਪੂਰਾ?
ਮੇਰਾ ਨਾਮ ਡਾਕਟਰ ਆਗਿਆਪਾਲ।